ਕੀ ਨਾਮ ਤੁਹਾਡਾ?
ਮੇਰਾ ਨਾਮ ਦਲਵੀਰ ਸਿੰਘ ਜੀ, ਸਨ of ਹਰਭਜਨ ਸਿੰਘ ਜੀ, ਸ਼ੇਰਪੁਰ ਸੋਢੀਆਂ ਜੀ।
ਕਿਹੜਾ ਕਿਹੜਾ ਪਿੰਡ ਹੈ ਜੀ? ਜੋ ਕੱਲ੍ਹ ਤੁਹਾਨੂੰ ਨੌਕਰੀ ਦਾ ਨਿਯੁਕਤੀ ਪੱਤਰ ਮਿਲਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਸਰ ਮੈਨੂੰ ਪਹਿਲਾਂ ਤਾਂ ਬਹੁਤ ਵੱਡੀ ਖੁਸ਼ੀ ਹੈ ਜੀ, ਮੈਨੂੰ ਇੱਕ ਇਮਾਨਦਾਰ ਮੁੱਖ ਮੰਤਰੀ ਵੱਲੋਂ ਜੀ ਨਿਯੁਕਤੀ ਪੱਤਰ ਮਿਲਿਆ। ਦੂਸਰੀ ਗੱਲ ਸਰ ਇਹ ਹੈ ਵੀ ਆਮ ਪਰਿਵਾਰ ਦੇ ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ ਨੇ ਜੀ, ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਸਿਫਾਰਸ਼ ਤੋਂ ਜੀ। ਮੈਂ ਮਾਨ ਸਰਕਾਰ ਦਾ ਤਹਿ ਦਿਲੋਂ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਆਮ ਸਾਨੂੰ ਬੱਚਿਆਂ ਨੂੰ ਘਰਾਂ ਚੋਂ ਉਠਾਲ ਕੇ ਨੌਕਰੀਆਂ ਦੇਣ ਦਾ ਉਤਸ਼ਾਹਿਤ ਕੀਤਾ, ਅਤੇ ਬਹੁਤ ਬਹੁਤ ਧੰਨਵਾਦੀ ਹਾਂ ਜੀ ਸੀ ਐਮ ਸਾਹਿਬ ਦੇ।
ਇਹ ਨੌਕਰੀ ਲੈਣ ਵਾਸਤੇ ਕੋਈ ਪ੍ਰੋਸੀਜਰ ਫਾਲੋ ਕਰਨਾ ਪਿਆ ਤੁਹਾਨੂੰ?
ਹਾਂਜੀ ਸਰ, ਪ੍ਰੋਸੀਜਰ ਸਾਰਾ ਪ੍ਰੋਸੀਜਰ ਸਾਨੂੰ ਫੋਲੋ ਕਰਨਾ ਪਿਆ ਹੈਗਾ। ਸਾਨੂੰ ਪਹਿਲਾਂ ਸਰ ਮੈਂ ਪੋਸਟਾਂ ਭਰਨੀਆਂ ਪਈਆਂ ਨੇ ਜੀ। ਦੋ ਹਜ਼ਾਰ ਤੇਈ ਦੇ ਵਿੱਚ ਸਾਡਾ ਫਿਜ਼ੀਕਲ ਹੋਇਆ ਜੀ, ਪੇਪਰ ਹੋਇਆ ਜੀ, ਅਤੇ ਮੈਰਿਟ ਬੇਸ 'ਤੇ ਸਾਨੂੰ ਨੌਕਰੀ ਮਿਲੀ ਹੈ ਜੀ। ਮੈਨੂੰ ਸਰ ਚਿੱਠੀ ਆਈ ਦਾ ਪਤਾ ਲੱਗਿਆ ਵੀ ਘਰੇ ਵੀ ਮੈਨੂੰ ਵੀ ਨੌਕਰੀ ਸਰਕਾਰ ਨੇ ਦੇ ਚੁੱਕੀ।
ਚਿੱਠੀ ਆਈ ਤੋਂ ਫਿਰ ਕਿਵੇਂ ਲੱਗਿਆ ਮਨ ਨੂੰ?
ਬਹੁਤ ਸਰ ਬਹੁਤ ਖੁਸ਼ੀ ਹੋਈ ਹੈ ਜੀ, ਬਹੁਤ ਜ਼ਿਆਦਾ, ਕਿਉਂਕਿ ਚੌਦਾਂ ਸਾਲਾਂ ਬਾਅਦ ਮੇਰੀ ਸੁਣੀ ਹੈ ਜੀ, ਵਾਹਿਗੁਰੂ ਨੇ ਸੁਣੀ ਹੈ ਜੀ, ਮਾਨ ਸਰਕਾਰ ਨੇ ਸੁਣੀ ਹੈ ਜੀ, ਇੱਕ ਇਮਾਨਦਾਰ ਮੁੱਖ ਮੰਤਰੀ ਨੇ ਜੀ।
ਮੁੱਖ ਮੰਤਰੀ ਵੱਲੋਂ ਦਾ ਆਫਰ ਲੈਟਰ ਦਿੱਤਾ ਗਿਆ ਨਿਯੁਕਤੀ?
ਹਾਂਜੀ ਹਾਂ ਸਰ, ਮੈਨੂੰ ਮੁੱਖ ਮੰਤਰੀ ਸਾਹਿਬ ਵੱਲੋਂ ਲੈਟਰ ਦਿੱਤਾ ਗਿਆ ਜੀ। ਮੈਨੂੰ ਬਹੁਤ ਖੁਸ਼ੀ ਹੈ ਕਿ ਇੱਕ ਬਹੁਤ ਹੀ ਇਮਾਨਦਾਰ ਮੁੱਖ ਮੰਤਰੀ ਸਾਹਿਬ ਵੱਲੋਂ ਮੈਨੂੰ ਲੈਟਰ ਮਿਲਿਆ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ ਇਸ ਚੀਜ਼ ਦੀ।
ਕੋਈ ਸਿਫਾਰਸ਼?
ਕੋਈ ਸਿਫਾਰਸ਼ ਨਹੀਂ ਸਰ, ਕਿਸੇ ਤਰ੍ਹਾਂ ਦੀ ਕੋਈ ਵੀ ਸਿਫਾਰਸ਼ ਨਹੀਂ।
ਕੱਲ੍ਹ ਤੁਸੀਂ ਉੱਥੇ ਵੀ ਬੋਲੇ ਸੀਗੇ।
ਹਾਂਜੀ ਸਰ, ਮੈਂ ਉੱਥੇ ਵੀ ਬੋਲਿਆ ਸੀਗਾ ਜੀ। ਹਾਂਜੀ।
ਇਸ ਤੋਂ ਪਹਿਲਾਂ ਕੀ ਕਰਦੇ ਸੀਗੇ?
ਇਸ ਤੋਂ ਪਹਿਲਾਂ ਸਰ ਮੈਂ ਪ੍ਰਾਈਵੇਟ ਨੌਕਰੀ ਕਰ ਰਿਹਾ ਸੀ ਜੀ ਪਿਛਲੇ ਚੌਦਾਂ ਸਾਲਾਂ ਤੋਂ ਜੀ, ਅਤੇ ਮੈਂ ਤਕਰੀਬਨ ਵਾਂਗੂ ਤੇਰਾਂ ਚੌਦਾਂ ਸਾਲਾਂ ਤੋਂ ਹੀ ਜੀ ਇੱਧਰ ਟਰਾਈ ਕਰ ਰਿਹਾ ਸੀ, ਮੈਨੂੰ ਕਿਸੇ ਨਾ ਕਿਸੇ ਮਹਿਕਮੇ 'ਚ ਮਿਲੇ। ਉਦੋਂ ਪਹਿਲਾਂ ਸਰ ਦੋ ਹਜ਼ਾਰ ਸੋਲਾਂ 'ਚ, ਪਹਿਲਾਂ ਬਾਰਾਂ 'ਚ ਜੀ ਮੈਂ ਕਾਂਸਟੇਬਲ ਸਿਲੈਕਟ ਹੋਇਆ ਜੀ, ਅਤੇ ਉਹ 'ਚ ਮੇਰਾ ਨਹੀਂ ਆਇਆ ਜੀ, ਸਿਰਫ ਵੇਟਿੰਗ ਲਿਸਟ 'ਚ ਰਿਹਾ। ਉਦੋਂ ਬਾਅਦ ਸਰ ਸੋਲਾਂ 'ਚ ਜਿਹੜੀ ਭਰਤੀ ਆਈ ਸੀ ਜੀ, ਉਹਦੇ ਵਿੱਚ ਸਰ ਮੇਰਾ ਸਿਲੈਕਟ ਹੋਇਆ, ਸਾਰਾ ਕੁਛ ਹੋਇਆ ਜੀ। ਅਤੇ ਹੁਣ ਮੇਰੇ ਲਵੇ ਵੀ ਕਟਿੰਗ ਪਈਆਂ ਨੇ ਅਖਬਾਰ ਦੀਆਂ, ਅਤੇ ਉਹਦੇ ਵਿੱਚ ਵੀ ਸਰ ਮੇਰੀ ਕਿਸੇ ਨੇ ਕੋਈ ਹੋਣੀ ਸੁਣੀ। ਜਦੋਂ ਕਿਤੇ ਗੱਲਬਾਤ ਹੁੰਦੀ ਸੀ ਸਰ, ਪੈਸੇ ਦੀ ਮੰਗ ਹੁੰਦੀ ਸੀਗੀ, ਅਤੇ ਜਿਨ੍ਹਾਂ ਕੋਲੇ ਪੈਸਾ ਹੁੰਦਾ ਸੀ ਉਹ ਨੌਕਰੀ ਲੈ ਜਾਂਦੇ ਸੀ, ਅਸੀਂ ਫੇਰ ਸਰ ਵਿਹਲੇ ਦੇ ਵਿਹਲੇ ਰਹਿ ਜਾਂਦੇ ਸੀ।
ਹੁਣ ਕੋਈ ਉਮੀਦ ਹੈਗੀ ਸੀਗੀ?
ਸਰ ਹੁਣ ਉਮੀਦ ਛੱਡ ਚੁੱਕਿਆ ਸੀਗਾ। ਜਦੋਂ ਦੀ ਮਾਨ ਸਰਕਾਰ ਆਈ ਸੀ, ਘਰਦਿਆਂ ਨੇ ਕਿਹਾ ਵੀ ਚੱਲ ਤੂੰ ਇੱਕ ਟਰਾਈ ਹੋਰ ਕਰ ਲਾ, ਵੀ ਜਿੱਥੇ ਹੋਰ ਹੋਰ ਅਤੇ ਵੀ ਹੋ ਸਕਦਾ ਤੇਰੀ ਕਿਸਮਤ ਜਾਗ ਜੇ। ਤਾਂ ਕਰਕੇ ਸਰ ਬਹੁਤ ਮੇਰੀ ਕਿਸਮਤ ਜਾਗੀ ਹੈ ਜੀ। ਮੈਂ ਤਹਿ ਦਿਲੋਂ ਧੰਨਵਾਦੀ ਹਾਂ ਮਾਨ ਸਰਕਾਰ ਦਾ, ਬਹੁਤ ਬਹੁਤ ਧੰਨਵਾਦ ਜੀ ਮਾਨ ਸਰਕਾਰ ਦਾ।
ਤੁਹਾਨੂੰ ਕਿਹੜੇ ਵਿਭਾਗ ਦੇ ਵਿੱਚ ਜੋਬ ਮਿਲੀ ਹੈ ਹੁਣ?
ਸਰ ਮੈਨੂੰ ਫਾਇਰ ਬ੍ਰਿਗੇਡ 'ਚ ਜੀ ਡਰਾਈਵਰ ਆਪਰੇਟਰ ਦੀ ਨੌਕਰੀ ਮਿਲੀ ਹੈ ਜੀ ਮੈਨੂੰ।